ਦੇ ਹਜ਼ੂਰੀ ਰਾਗੀ ਜਿਹੜੇ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰ ਰਹੇ ਸੀ ਤੇ ਮੜੀਆਂ ਵਾਲਿਆਂ ਦੇ ਢਾਡੀ ਜਥਾ ਸੁਖਵੀਰ ਸਿੰਘ ਜੀ ਤੇ ਸੁਖਵੀਰ ਸਿੰਘ ਜੀ ਸਾਰੇ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ। ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਸਾਰੇ ਮਹਾਂਪੁਰਖ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ ਤੇ ਨਾਲ ਹੀ ਅੱਜ ਆਪਾਂ ਮੇਰੇ ਨਾਲ ਹੀ ਬਾਬਾ ਜੀ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਜੋਗਾ ਸਿੰਘ ਜੀ ਨਾਨਕਸਰ ਕਰਨਾਲ ਵਾਲੇ, ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਜਿਨ੍ਹਾਂ ਨੇ ਆਪ ਜੀ ਨੂੰ ਦੋਵਾਂ ਮਹਾਂਪੁਰਖਾਂ ਨੇ ਕੀਰਤਨ ਦੁਆਰਾ ਨਿਹਾਲ ਕੀਤਾ। ਤੇ ਮੈਂ ਤਾਂ ਸਿਰਫ ਧੰਨਵਾਦ ਤੇ ਮਹਾਂਪੁਰਖਾਂ ਦਾ ਜਿਹੜਾ ਜੀਵਨ ਤੇ ਜਿਹੜੀ ਚਾਨਣਾ ਪਾਉਣਾ ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ ਜੀ ਤੇ ਆਪਣੇ ਜਿਹੜੇ ਭੁਜੰਗੀ ਸਿੰਘ ਨੇ, ਢਾਡੀ ਸਿੰਘ, ਕਵੀਸ਼ਰ ਸਿੰਘ, ਉੱਥੇ ਸਾਡੇ ਬਹੁਤ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਆਪ ਜੀ ਨਾਲ ਬਚਨ ਸਾਂਝੇ ਕਰਨੇ ਨੇ। ਤੇ ਨਾਲ ਹੀ ਅੱਜ ਆਪਾਂ ਜਿੱਥੇ ਸੱਚਖੰਡ ਵਾਸੀ ਜਥੇਦਾਰ ਬਾਬਾ ਚੇਤ ਸਿੰਘ ਜੀ, ਜਿਹੜੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ 12ਵੇਂ ਜਥੇਦਾਰ, ਸੱਚਖੰਡ ਵਾਸੀ ਬੁੱਢਾ ਦਲ ਦੇ 13ਵੇਂ ਜਥੇਦਾਰ ਬਾਬਾ ਸੰਤਾ ਸਿੰਘ ਜੀ, ਬਾਬਾ ਚੇਤ ਸਿੰਘ ਜੀ ਦੀ 57ਵੀਂ ਜਿਹੜੀ ਸਾਲਾਨਾ ਬਰਸੀ, ਉੱਥੇ ਹੀ ਬਾਬਾ ਸੰਤਾ ਸਿੰਘ ਜੀ ਹੋਰਾਂ ਦੀ ਜਿਹੜੀ ਹੈ 17ਵੀਂ ਸਾਲਾਨਾ ਬਰਸੀ, ਜਿਹੜੀ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਗੁਰਦੁਆਰਾ ਬੇਰ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ, ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦਾ ਹੈੱਡਕੁਆਟਰ ਹੈ, ਉਸ ਸਥਾਨ ਤੇ ਜਿਹੜਾ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ। ਸੋ ਗੁਰੂ ਦੀ ਅਪਾਰ ਕਿਰਪਾ ਹੈ, ਜਿੱਥੇ ਮਹਾਂਪੁਰਖ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਆਇਆ ਤਾਂ ਕਾ ਸਫਲ ਹੈ, ਪਰ ਉਪਕਾਰੀ ਹੋਏ, ਦੂਖ ਸਹੈ ਸਿਰ ਆਪਣੇ, ਸੁਖਦਾਈ ਸਭ ਕੋਏ। ਸੋ ਮਹਾਂਪੁਰਖ ਮਹਾਨ ਯੋਧੇ ਸੂਰਮੇ ਜਥੇਦਾਰ ਬਾਬਾ ਚੇਤ ਸਿੰਘ ਜੀ, ਜਿਨ੍ਹਾਂ ਦਾ ਨਗਰ ਵੀ ਤਲਵੰਡੀ ਸਾਬੋ, ਜਿਨ੍ਹਾਂ ਨੇ ਬੁੱਢਾ ਦਲ ਦਾ ਹੈੱਡਕੁਆਟਰ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਕਿਉਂਕਿ ਪਹਿਲਾਂ ਜੰਗਾਂ ਯੁੱਧਾਂ ਦਾ ਟਾਈਮ ਹੁੰਦਾ ਸੀ, ਕਿਸੇ ਵੇਲੇ ਜਿਹੜਾ ਹੈੱਡਕੁਆਟਰ ਹੀ ਜਿੱਥੇ ਬੁੱਢਾ ਦਲ ਜਾਂਦਾ ਸੀ ਉੱਥੇ ਹੀ ਹੈੱਡਕੁਆਟਰ ਹੁੰਦਾ ਸੀ। ਕਿਸੇ ਵੇਲੇ ਬੁੱਢਾ ਜੋੜ ਤੇ ਬੁੱਢਾ ਜੋੜ ਦੀ ਧਰਤੀ ਰਾਜਸਥਾਨ ਤੇ ਉੱਥੇ ਹੀ ਸ੍ਰੀ ਅੰਮ੍ਰਿਤਸਰ ਸਾਹਿਬ, ਜਿੱਥੇ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ, ਜਿੱਥੇ ਉਹਨਾਂ ਦਾ ਆਪਾਂ ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਛਾਉਣੀ ਹੈ, ਤੇ ਉਸ ਸਥਾਨ ਤੇ ਵੀ ਬੁੱਢਾ ਦਲ ਦਾ ਬਹੁਤ ਸਮਾਂ ਹੈੱਡਕੁਆਟਰ ਰਿਹਾ। ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਮੰਦਰ ਸਾਹਿਬ ਬੁੱਢਾ ਦਲ ਜਿੱਥੇ ਆ ਸੇਵਾਵਾਂ ਨਿਭਾਉਂਦੇ ਸੀ। ਤੇ ਹੁਣ ਜਿਹੜੇ ਆ ਬਾਬਾ ਚੇਤ ਸਿੰਘ ਜੀ ਹੋਰਾਂ ਨੇ ਸ੍ਰੀ ਦਮਦਮਾ ਸਾਹਿਬ ਬੁੱਢਾ ਦਲ ਦਾ ਹੈੱਡਕੁਆਟਰ ਜਿਹੜਾ ਸਥਾਪਿਤ ਕੀਤਾ।
ਸੋ ਬਾਬਾ ਚੇਤ ਸਿੰਘ ਜੀ, ਜਿਨ੍ਹਾਂ ਦੀ ਮਹਾਨ ਕੁਰਬਾਨੀ, ਜਿਨ੍ਹਾਂ ਨੇ ਬੁੱਢਾ ਦਲ ਦੀਆਂ, ਜੇ ਬਾਬਾ ਚੇਤ ਸਿੰਘ ਜੀ, ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਜਿਨ੍ਹਾਂ ਨੇ ਬੜਾ ਔਖੇ ਸਮੇਂ ਦੇ ਵਿੱਚ, ਉਦੋਂ ਅੰਗਰੇਜ਼ਾਂ ਦਾ ਰਾਜ ਸੀ, ਤੇ ਬਾਬਾ ਚੇਤ ਸਿੰਘ ਜੀ ਹੋਰਾਂ ਨੇ ਬਹੁਤ ਸਾਰੀਆਂ ਜਿਹੜੀਆਂ ਬੁੱਢਾ ਦਲ ਦੀਆਂ ਜ਼ਮੀਨਾਂ, ਜਾਇਦਾਦਾਂ, ਛਾਉਣੀਆਂ ਆਬਾਦ ਕੀਤੀਆਂ, ਜਿੱਥੇ ਪੰਜਾਬ ਹੀ ਨਹੀਂ, ਉਦੋਂ ਪੰਜਾਬ ਤੋਂ ਲੈ ਕੇ ਜਿਹੜਾ ਹਿਮਾਚਲ ਤੇ ਜਿਹੜਾ ਹਰਿਆਣਾ, ਇਹ ਪੰਜਾਬ ਦੇ ਵਿੱਚ ਸੀ। ਇੱਥੇ ਬਹੁਤ ਸਾਰੇ ਬਾਬਾ ਜੀ ਨੇ ਜਿੱਥੇ ਸਿੱਖੀ ਦਾ ਪ੍ਰਚਾਰ ਕੀਤਾ, ਦਿੱਲੀ ਦੇ ਵਿੱਚ, ਪਾਕਿਸਤਾਨ ਦੇ ਵਿੱਚ ਜਿਹੜਾ ਪੰਜਾਬ ਰਹਿ ਗਿਆ, ਬਾਬਾ ਚੇਤ ਸਿੰਘ ਜੀ ਜਿਹੜਾ ਚੱਕਰਵਰਤੀ ਰਹਿ ਕੇ ਤੇ ਭਾਵੇਂ ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਜਿੱਥੇ ਗੁਰੂ ਕੇ ਲਾਹੌਰ ਤੇ ਸਾਰੇ ਹੀ ਅਨੰਦਪੁਰ ਸਾਹਿਬ ਤੋਂ ਲੈ ਕੇ ਦਿੱਲੀ ਸਾਰੇ ਅਸਥਾਨਾਂ ਤੇ ਬਾਬਾ ਜੀ ਆਪ ਜਾ ਜਾ ਕੇ ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਸੀ। ਜਿੱਥੇ ਬਾਬਾ ਸਾਹਿਬ ਸਿੰਘ ਜੀ, ਉਹਨਾਂ ਤੋਂ ਬਾਅਦ ਬਾਬਾ ਚੇਤ ਸਿੰਘ ਜੀ ਹੋਰਾਂ ਨੇ, ਜਿਨ੍ਹਾਂ ਨੇ ਤਰਨੇ ਦਲ ਜਿਹੜੇ ਜਿਵੇਂ ਮੜੀਆਂ ਵਾਲਿਆਂ ਦੇ ਆਪਾਂ ਗੱਲ ਕਰ ਰਹੇ ਸੀ ਬਾਬਾ ਕੇਹਰ ਸਿੰਘ ਜੀ ਹੋਰਾਂ ਦੇ, ਉਹਨਾਂ ਨੂੰ ਵੀ ਬਾਬਾ ਚੇਤ ਸਿੰਘ ਜੀ ਹੋਰਾਂ ਨੇ ਜਿਹੜੀ ਦਸਤਾਰ ਦਿੱਤੀ ਤੇ ਤਰਨਾ ਦਲ ਦਾ ਜਥੇਦਾਰ ਸਥਾਪਿਤ ਕੀਤਾ ਸੀ। ਉਵੇਂ ਹੀ ਬਾਬਾ ਜਿੱਥੇ ਤਰਨਾ ਦਲ ਦੇ ਸਾਰੇ ਜਥੇਦਾਰ ਬੁੱਢਾ ਦਲ ਦੇ ਜਥੇਦਾਰਾਂ ਨੇ ਨਿਯੁਕਤ ਕੀਤੇ। ਸੋ ਮਹਾਨ ਜਥੇਦਾਰ ਬਾਬਾ ਚੇਤ ਸਿੰਘ ਜੀ, ਉਵੇਂ ਹੀ ਬਾਬਾ ਸੰਤਾ ਸਿੰਘ ਜੀ, ਜਿਨ੍ਹਾਂ ਨੇ ਮਹਾਨ ਜਿਹੜੀ ਦੇਣ ਦਿੱਤੀ ਬੁੱਢਾ ਦਲ ਨੂੰ, ਸ੍ਰੀ ਸਰਬਲੋਹ ਗ੍ਰੰਥ ਜਿਹੜਾ ਉਹਨਾਂ ਨੇ ਆਪ ਪ੍ਰੈਸ ਲਵਾ ਕੇ ਛਪਾਇਆ, ਬੁੱਢਾ ਦਲ ਪਬਲਿਕ ਸਕੂਲ ਪਟਿਆਲਾ ਤੇ ਸਮਾਣਾ ਦੀ ਸਥਾਪਨਾ ਕੀਤੀ। ਸੋ ਉੱਥੇ ਹੀ ਬਹੁਤ ਸਾਰੀਆਂ ਉਹਨਾਂ ਨੇ ਛਾਉਣੀਆਂ ਆਬਾਦ ਕੀਤੀਆਂ ਨੇ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਸੀ ਉਹ ਮਹਾਂਪੁਰਖਾਂ ਤੇ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਨਾਲ ਹੀ ਬੇਨਤੀ ਕਰਦਾ, ਜਿੱਥੇ ਬੁੱਢਾ ਦਲ ਦੀਆਂ 500 ਤੋਂ ਉੱਪਰ ਛਾਉਣੀਆਂ ਨੇ, ਸਾਰੇ ਦਲ ਪੰਥ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾ ਰਹੇ ਨੇ। ਸੋ ਸਾਰਿਆਂ ਨੇ ਜਿੱਥੇ ਆਪਣੀ ਆਪਣੀ ਹਾਜ਼ਰੀ ਲਵਾਉਣੀ ਹੈ, ਉੱਥੇ ਆਪਾਂ ਉਹਨਾਂ ਬਚਨਾਂ ਤੇ ਵੀ ਸਾਰੇ nihang singh ਜਥੇਬੰਦੀਆਂ ਨੇ ਜਿਹੜਾ ਜਿਵੇਂ ਪਹਿਰਾ ਦੇ ਰਹੇ ਆ, ਉਵੇਂ ਹੀ ਪਹਿਰਾ ਦੇਣਾ, ਸੱਚ ਤੇ ਪਹਿਰਾ ਦੇਣਾ ਤੇ ਜੋ ਆਪਾਂ ਬਚਨ ਕੀਤੇ ਨੇ ਉਹਦੇ ਤੇ ਕਾਇਮ ਵੀ ਰਹਿਣਾ। ਸੋ ਜਦੋਂ ਤੱਕ ਜਿਹੜੇ ਉਹ ਬਚਨ ਆਪਣੇ ਅਟੱਲ ਨਹੀਂ ਹੁੰਦੇ, ਉਦੋਂ ਤੱਕ ਉਹਦੇ ਤੇ ਆਪਾਂ ਪਹਿਰਾ ਦੇਣਾ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਪਹੁੰਚੇ ਨੇ, ਉਹਨਾਂ ਨੇ ਵੀ ਆਪ ਜੀ ਨਾਲ ਜਿਹੜੇ ਬਚਨ ਸਾਂਝੇ ਕਰਨੇ ਨੇ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਜਿੱਥੇ ਆਪਣੀਆਂ ਆਪਣੀਆਂ ਮਹਾਂਪੁਰਖ ਹਾਜ਼ਰੀਆਂ ਲਵਾ ਰਹੇ ਨੇ। ਨਾਲ ਹੀ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਵੋ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਣੋ। ਸੋ ਇੰਨਾ ਕੁਝ ਕਹਿੰਦਾ ਹੋਇਆ, ਸਾਰੀਆਂ ਹੀ ਜਿੰਨੀਆਂ ਵੀ ਦੇਸ਼ ਵਿਦੇਸ਼ ਤੋਂ ਗੁਰਸਿੱਖ ਸੰਗਤਾਂ ਪਹੁੰਚੀਆਂ ਨੇ, ਸ੍ਰੀ ਹਜੂਰ ਸਾਹਿਬ ਤੋਂ ਜਿਹੜੇ ਸਿੰਘ ਸਾਹਿਬ ਬਾਬਾ ਕੁਲਵੰਤ ਸਿੰਘ ਜੀ ਜਥੇਦਾਰ ਸ੍ਰੀ ਹਜੂਰ ਸਾਹਿਬ ਵੱਲੋਂ, ਹੋਰ ਸਾਰੇ ਤਖਤ ਸਾਹਿਬਾਨਾਂ ਵੱਲੋਂ, ਤੇ ਨਾਲ ਹੀ ਜਿੱਥੇ ਸਾਡੇ ਬਹੁਤ ਸਤਿਕਾਰਯੋਗ ਤਰਨਾ ਦਲਾਂ ਦੇ ਜਥੇਦਾਰ ਸਾਰੇ ਪਹੁੰਚੇ ਨੇ, ਉਹਨਾਂ ਵੱਲੋਂ, ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ nihang singh ਫੌਜਾਂ ਵੱਲੋਂ, ਬਾਬਾ ਸੱਚਖੰਡ ਵਾਸੀ ਬਾਬਾ ਚੇਤ ਸਿੰਘ ਜੀ, ਸੱਚਖੰਡ ਵਾਸੀ ਬਾਬਾ ਸੰਤਾ ਸਿੰਘ ਜੀ, ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਦਾ ਹੋਇਆ ਆਪਣੀ ਹਾਜ਼ਰੀ ਲਵਾਉਂਦਾ ਆਇਆ, ਮਹਾਂਪੁਰਖਾਂ ਨੂੰ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਖਿਮਾ ਦਾ ਜਾਚਕ ਹੋਵਾਂਗਾ। ਗੁਰੂ ਸਾਹਿਬ ਹਮੇਸ਼ਾ ਖਾਲਸਾ ਪੰਥ ਬੁੱਢਾ ਦਲ ਪੰਜਵਾਂ ਤਖਤ ਤੇ ਜਿਹੜਾ ਸੇਵਾਵਾਂ ਜਿਹੜੀਆਂ ਲੈਂਦੇ ਰਹਿਣ, ਜਿਵੇਂ ਬੁੱਢਾ ਦਲ ਪੰਜਵਾਂ ਤਖਤ ਹਮੇਸ਼ਾ ਜਿਨ੍ਹਾਂ ਨੇ ਔਖੇ ਹਰ ਪੰਥ ਦੇ ਔਖੇ ਜਿਹੜੇ ਔਖੇ ਵੇਲੇ ਵੀ ਸਾਥ ਦਿੱਤਾ, ਹਮੇਸ਼ਾ ਅੱਗੇ ਹੋ ਕੇ ਜਿਹੜਾ ਜੰਗਾਂ ਯੁੱਧਾਂ ਦੇ ਵਿੱਚ ਵੀ ਬੁੱਢਾ ਦਲ ਜੂਝਦਾ ਰਿਹਾ, ਉਵੇਂ ਵੀ ਹੁਣ ਵੀ ਬੁੱਢਾ ਦਲ ਜਿਹੜਾ ਉਹ ਤਤਪਰ ਹੈ। ਜਿੱਥੇ ਆਪਾਂ ਦੇਖ ਰਹੇ ਹਾਂ, ਮੈਂ ਬੇਨਤੀ ਕਰਦਾ ਜਿਹੜਾ ਮਾਹੌਲ ਜੋ ਚੱਲ ਰਿਹਾ ਉਹਦੇ ਤੇ ਵੀ ਗੁਰੂ ਦੀਆਂ ਲਾਡਲੀਆਂ nihang singh ਫੌਜਾਂ ਜਿਹੜੀਆਂ ਨੇ ਪੂਰੀਆਂ ਤਿਆਰ ਬਰ ਤਿਆਰ ਨੇ। ਜਿੱਥੇ ਜਿਵੇਂ ਮਹਾਰਾਜ ਨੇ ਕਿਹਾ, ਜਬ ਆਪ ਕੀ ਔਧ ਨਿਧਾਨ ਬਣੈ, ਅਤਿ ਹੀ ਰਨ ਮੈਂ ਤਬ ਜੂਝ ਮਰੋ, ਦੇਹ ਸ਼ਿਵਾ ਬਰ ਮੋਹੇ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ ਨਾ ਡਰੋ, ਅਰ ਸੋ ਜਬ ਜਾਹੇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੈ ਗੁਣ ਤਾਹੇ ਉਚਰੋ, ਜਬ ਆਪ ਕੀ ਔਧ ਨਿਧਾਨ ਬਣੈ, ਅਤਿ ਹੀ ਰਨ ਮੈਂ ਤਬ ਜੂਝ ਮਰੋ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਹਮੇਸ਼ਾ ਤਿਆਰ ਬਰ ਤਿਆਰ ਨੇ। ਜਿੱਥੇ ਇਹ ਦੁਨਿਆਵੀ ਫੌਜਾਂ, ਉੱਥੇ ਗੁਰੂ ਦੀਆਂ ਲਾਡਲੀਆਂ nihang singh ਫੌਜਾਂ, ਜਿਨ੍ਹਾਂ ਨੇ ਲਾਹੌਰ ਤੋਂ ਲੈ ਕੇ ਕਾਬਲ, ਕੰਧਾਰ, ਅਫਗਾਨਿਸਤਾਨ ਤੇ ਸ਼੍ਰੀਨਗਰ, ਦਿੱਲੀ ਤੇ ਦਿੱਲੀ ਤੋਂ ਅੱਗੇ ਤੱਕ ਸਾਰੇ ਇਲਾਕੇ ਜਿਹੜੇ ਆ, ਚੀਨ ਮਚੀਨ ਸ਼ੀਨ ਜਬ ਲੀਨਾ, ਉੱਤਰ ਦੇਸ਼ ਪਿਆਨਾ ਕੀਨਾ। ਗੁਰੂ ਦੀਆਂ ਲਾਡਲੀਆਂ nihang singh ਫੌਜਾਂ ਵੀ ਪਿੱਛੇ ਨਹੀਂ ਹਟਣਗੀਆਂ, ਪੂਰਾ ਹਮੇਸ਼ਾ ਤਤਪਰ ਨੇ, ਜਿੱਥੇ ਵੀ ਲੋੜ ਪਈ ਤੇ ਹਮੇਸ਼ਾ ਜੂਝਣ ਵਾਸਤੇ ਤਿਆਰ ਨੇ। ਤੇ ਗੁਰੂ ਦੀਆਂ ਅਪਾਰ ਜਿੱਥੇ ਕਿਰਪਾ, ਮੈਂ ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਨਾਲ ਹੀ ਸਾਰੀਆਂ ਹੀ ਆਈਆਂ ਹੋਈਆਂ ਗੁਰਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਲੰਗਰ ਗੁਰੂ ਦਾ ਅਤੁੱਟ ਵਰਤ ਲਿਆ, ਜਿਨ੍ਹਾਂ ਨੇ ਨਹੀਂ ਲੰਗਰ ਛਕਿਆ, ਉਹ ਜ਼ਰੂਰ ਲੰਗਰ ਛਕ ਕੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ।